ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਇਸ ਚੈਨਲ ਦੇ ਉੱਤੇ ਗੁਰਬਾਣੀ ਦੇ ਨਾਲ ਸੰਬੰਧਿਤ ਵੀਡੀਓ ਬਣਾ ਕੇ ਪਾਏ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਜਿਵੇਂ ਕਈ ਸ਼ਬਦ ਗੁਰਬਾਣੀ ਵਿੱਚ ਦੋ ਵਾਰ ਆ ਜਾਂਦੇ ਨੇ ਤੇ ਉਹਨਾਂ ਦੇ ਵਿੱਚ ਕੋਈ ਨਾ ਕੋਈ ਅੱਖਰਾਂ ਦਾ ਫਰਕ ਹੁੰਦਾ, ਬੋਲਣ ਦੇ ਵਿੱਚ ਫਰਕ ਹੁੰਦਾ। ਜਿਵੇਂ ਅਸੀਂ ਰਹਿਰਾਸ ਵਿੱਚ ਪੜ੍ਹਦੇ ਹਾਂ, ਸੁਣ ਵੱਡਾ ਆਖਿਆ ਸਭ ਕੋਏ, ਪਰ ਜਦੋਂ ਉਹਨੂੰ ਅਸੀਂ ਆਸਾ ਰਾਗ ਦੇ ਵਿੱਚ ਇਸੇ ਸ਼ਬਦ ਨੂੰ ਪੜ੍ਹਦੇ ਹਾਂ ਤਾਂ ਉੱਥੇ ਹੈ ਸੁਣ ਵੱਡਾ ਆਖਿਆ ਸਭ ਕੋਈ, ਬਿਹਾਰੀ ਨਾਲ। ਇਸ ਤਰੀਕੇ ਦੇ ਨਾਲ ਸੋਦਰ ਦਾ ਸ਼ਬਦ ਹੈ ਜਿਹੜਾ, ਜਿਵੇਂ ਅਸੀਂ ਨਿਤਨੇਮ ਬਾਣੀ ਦੇ ਵਿੱਚ ਪੜ੍ਹਦੇ ਹਾਂ ਅੱਠ ਅੰਗ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੇ, ਉੱਥੇ ਸੋਦਰ, ਤੇ ਜਦੋਂ ਜਪਜੀ ਸਾਹਿਬ ਦੇ ਵਿੱਚ ਸਤਾਈਵੀਂ ਪੌੜੀ ਦੇ ਰੂਪ ਵਿੱਚ ਪੜ੍ਹਦੇ ਹਾਂ, ਸਤਾਈਵੀਂ ਪੌੜੀ ਦੇ ਵਿੱਚ ਤੇ ਨਿਤਨੇਮ ਦੀ ਬਾਣੀ ਜਿਹੜੀ ਅੱਠ ਅੰਗ ਦੇ ਉੱਤੇ ਦਰਜ ਹੈ, ਉਹਦੇ ਵਿੱਚ ਪੰਜਾਹ ਤੋਂ ਉੱਪਰ ਅੱਖਰਾਂ ਦਾ ਫਰਕ ਹੈ, ਲਗਾ ਮਾਤਰਾ ਦਾ ਫਰਕ ਹੈ। ਇਸੇ ਤਰੀਕੇ ਨਾਲ ਇਹ ਸ਼ਬਦ ਤੀਜੀ ਵਾਰੀ ਆਸਾ ਰਾਗ ਦੇ ਸ਼ੁਰੂਆਤ ਵਿੱਚ ਵੀ ਦਰਜ ਹੈ। ਥੋੜੇ ਜਿਹੇ ਫਰਕ, ਤਕਰੀਬਨ ਪੰਜ ਸੱਤ ਫਰਕ ਉੱਥੇ ਵੀ ਹੈ ਜਿਹੜੇ ਅੱਖਰਾਂ ਦੇ ਕਰਕੇ ਹੈਗੇ ਨੇ। ਸੋ ਇਹ ਸ਼ਬਦ ਸੋਦਰ ਵਾਲਾ ਤਿੰਨ ਵਾਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਉਂਦਾ ਹੈ। ਕਈ ਸ਼ਬਦ ਜਿਹੜੇ ਨੇ ਉਹ ਦੋ ਵਾਰੀ ਆਉਂਦੇ ਨੇ ਤੇ ਉਹਨਾਂ ਵਿੱਚ ਕੋਈ ਅੱਖਰੀ ਫਰਕ ਹੁੰਦਾ ਹੈ, ਤੇ ਉਹ ਸ਼ਬਦਾਂ ਦੇ ਫਰਕ ਅਸੀਂ ਧਿਆਨ ਦੇ ਵਿੱਚ ਲਿਆਂਦੇ ਹਾਂ ਸੰਗਤਾਂ ਦੇ, ਤਾਂ ਕਿ ਪੜ੍ਹਨ ਲੱਗਿਆਂ ਸਾਨੂੰ ਖਿਆਲ ਰਵੇ। ਅੱਜ ਗੂਜਰੀ ਦੀ ਵਾਰ ਦੇ ਵਿੱਚ ਬਾਬਾ ਕਬੀਰ ਜੀ ਦਾ ਇਹ ਪਾਵਨ ਸ਼ਲੋਕ ਹੈ, ਕਬੀਰ ਮੁਕਤ ਦੁਆਰਾ ਸੰਕੁੜਾ ਰਾਈ ਦਸਵੇਂ ਭਾਏ, ਮਨ ਤਉ ਮੈਗਲ ਹੋਏ ਰਹਾ ਨਿਕਸਿਆ ਕਿਉ ਕਰ ਜਾਏ। ਤੇ ਨਾਲ ਹੈ, ਐਸਾ ਸਤਿਗੁਰ ਜੇ ਮਿਲੈ ਤੁਠਾ ਕਰੇ ਪਸਾਓ, ਮੁਕਤ ਦੁਆਰਾ ਮੋਕਲਾ ਸਹਜੇ ਆਵੋ ਜਾਓ। ਜਦੋਂ ਅਸੀਂ ਬਾਬਾ ਕਬੀਰ ਜੀ ਦੇ ਸ਼ਲੋਕਾਂ ਦੇ ਵਿੱਚ ਸ਼ਲੋਕ ਭਗਤ ਕਬੀਰ ਜੀਓ ਅਠਵੰਜਾ ਤੇ ਉਨਾਹਠ ਸ਼ਲੋਕ ਪੜ੍ਹਦੇ ਹਾਂ, ਉੱਥੇ ਫਿਰ ਕਬੀਰ ਮੁਕਤ ਦੁਆਰਾ ਸੰਕੁਰਾ, ਗੂਜਰੀ ਰਾਗ ਦੇ ਵਿੱਚ ਰਾੜੇ ਨਾਲ ਹੈ ਸੰਕੁੜਾ, ਉੱਥੇ ਰਾਰੇ ਨਾਲ ਹੈ ਸੰਕੁਰਾ। ਰਾਈ ਦਸਵੇਂ ਭਾਏ, ਦਸਵੇਂ ਗੂਜਰੀ ਰਾਗ ਦੇ ਵਿੱਚ ਹੈ, ਸ਼ਲੋਕਾਂ ਦੇ ਵਿੱਚ ਦਸਵੇਂ ਈੜੀ ਨੂੰ ਲਾਵਾਂ ਪਰਵਿੰਦੀ ਦਸਵੇਂ ਭਾਏ, ਇਹ ਫਰਕ ਹੈਗਾ। ਮਨ ਤੋਂ ਮੈਗਲ ਹੋਏ ਰਹਾ ਗੂਜਰੀ ਰਾਗ ਦੇ ਵਿੱਚ ਹੈ, ਮਨ ਤੋਂ ਮੈਗਲ ਹੋਏ ਰਹਿਓ ਭਗਤ ਕਬੀਰ ਜੀ ਦੇ ਸ਼ਲੋਕਾਂ ਵਿੱਚ ਹੈ। ਤੇ ਅੱਗੇ ਨਿਕਸਿਆ ਗੂਜਰੀ ਰਾਗ ਦੇ ਵਿੱਚ ਹੈ, ਮਨ ਤੋਂ ਮੈਗਲ ਹੋਏ ਰਹਾ ਨਿਕਸਿਆ ਕਿਉ ਕਰ ਜਾਏ, ਜਦ ਕਿ ਸ਼ਲੋਕਾਂ ਵਿੱਚ ਹੈ ਮਨ ਤੋਂ ਮੈਗਲ ਹੋਏ ਰਹਿਓ ਨਿਕਸੋ ਕਿਉ ਕਰ ਜਾਏ।
ਇਹ ਫਰਕ ਹੈ ਅੱਖਰਾਂ ਦੇ ਵਿੱਚ। ਪੜ੍ਹਨ ਲੱਗਿਆ ਇਸ ਚੀਜ਼ ਦਾ ਧਿਆਨ ਰੱਖਣਾ ਪੈਂਦਾ, ਉਹ ਰੱਖਣਾ ਚਾਹੀਦਾ ਹੈ। ਤੇ ਅਗਲਾ ਸ਼ਲੋਕ ਹੈ, ਐਸਾ ਸਤਿਗੁਰ ਜੀ ਮਿਲੈ ਤੁਠਾ ਕਰੇ ਪਸਾਉ। ਜਦੋਂ ਬਾਬਾ ਕਬੀਰ ਜੀ ਦੇ ਉਹਨਾਂ ਸ਼ਲੋਕਾਂ ਦੇ ਵਿੱਚ ਜਾ ਕੇ ਪੜ੍ਹਾਂਗੇ, ਉੱਥੇ ਅੱਗੇ ਕਬੀਰ ਨਾਂ ਲਿਖਿਆ ਹੋਇਆ ਹੈ। ਕਬੀਰ ਐਸਾ ਸਤਿਗੁਰ ਜੀ ਮਿਲੈ ਤੁਠਾ ਕਰੇ ਪਸਾਓ, ਮੁਕਤ ਦੁਆਰਾ ਮੋਕਲਾ ਸਹਿਜੇ ਆਵੋ ਜਾਓ। ਇਹ ਹੈ ਅੱਖਰਾਂ ਦਾ ਫਰਕ। ਜਦੋਂ ਅਸੀਂ ਪਾਠ ਪੜ੍ਹਾਂਗੇ ਤਾਂ ਅੱਖਰਾਂ ਦਾ ਧਿਆਨ ਜ਼ਰੂਰ ਰੱਖਣਾ, ਕਿਉਂਕਿ ਕਈ ਵਾਰੀ ਜਿਹੜੇ ਸ਼ਬਦ ਜ਼ਬਾਨੀ ਯਾਦ ਹੁੰਦੇ ਉਹਨਾਂ ਨੂੰ ਅਸੀਂ ਉਵੇਂ ਹੀ ਪੜ੍ਹ ਜਾਂਦੇ ਹਾਂ, ਪਰ ਜਦੋਂ ਦੂਜੇ ਪਾਸੇ ਪੜ੍ਹੀਦੇ ਅੱਖਰਾਂ ਦਾ ਫਰਕ ਹੁੰਦਾ ਹੈ। ਇਸ ਕਰਕੇ ਜਿਵੇਂ ਅਸੀਂ ਪਹਿਲੇ ਵੀ ਮੈਂ ਗੱਲ ਕੀਤੀ ਕਿ ਰਹਿਰਾਸ ਦੀ ਬਾਣੀ ਦੇ ਵਿੱਚ ਪੜ੍ਹਦੇ ਹਾਂ, ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ। ਤੇ ਜਦੋਂ ਅਸੀਂ ਆਸਾ ਰਾਗ ਵਿੱਚ ਪੜ੍ਹਾਂਗੇ, ਸੁਣ ਵੱਡਾ ਆਖੈ ਸਭ ਕੋਈ, ਕੇਵਡ ਵੱਡਾ ਡੀਠਾ ਹੋਈ, ਉੱਥੇ ਵਿਹਾਰੀ ਨਾਲ ਹੈ। ਕਈ ਵਾਰੀ ਰਹਿਰਾਸ ਦਾ ਜਿਹੜਾ ਜ਼ਬਾਨੀ ਯਾਦ ਹੁੰਦਾ ਉਹੀ ਅਸੀਂ ਆਸਾ ਰਾਗ ਦੇ ਵਿੱਚ ਪੜ੍ਹ ਜਾਂਦੇ ਹਾਂ। ਸੋ ਅਣਗਹਿਲੀ ਨਹੀਂ, ਬੜੇ ਧਿਆਨ ਦੇ ਨਾਲ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਹੈ। ਸੋ ਆਓ ਹੁਣ ਇਸ ਸ਼ਲੋਕ ਦੇ ਜਿਹੜੇ ਅਰਥ ਨੇ ਉਹਨਾਂ ਨੂੰ ਸਮਝੀਏ। ਇਹਨਾਂ ਸ਼ਲੋਕਾਂ ਨੂੰ ਜਦ ਅਸੀਂ ਗੂਜਰੀ ਰਾਗ ਦੇ ਵਿੱਚ ਪੜ੍ਹਾਂਗੇ, ਉਸ ਤੋਂ ਥੱਲੇ ਗੁਰੂ ਅਮਰਦਾਸ ਜੀ ਨੇ ਆਪਣਾ ਸ਼ਲੋਕ ਦਰਜ ਕੀਤਾ ਹੋਇਆ ਹੈ, ਉਹ ਅਸੀਂ ਅਗਲੀ ਵੀਡੀਓ ਵਿੱਚ ਵਿਚਾਰਾਂਗੇ। ਗੁਰੂ ਅਮਰਦਾਸ ਜੀ ਨੇ ਜਿਹੜਾ ਉਹ ਸ਼ਲੋਕ ਦਰਜ ਕੀਤਾ, ਕਿਉਂ ਕੀਤਾ, ਉਹਦਾ ਕਾਰਨ ਕਿਆ ਸੀ। ਤੇ ਆਓ ਅੱਜ ਅਸੀਂ ਪਹਿਲਾਂ ਇਸ ਸ਼ਲੋਕ ਦੇ ਜਿਹੜੇ ਅਰਥ ਪੜ੍ਹਦੇ ਹਾਂ। ਕਬੀਰ ਮੁਕਤ ਦੁਆਰਾ ਸੰਕੁੜਾ, ਸੰਕੁੜ ਦਾ ਅਰਥ ਹੁੰਦਾ ਸੁੰਗੜਿਆ ਹੋਇਆ, ਛੋਟਾ ਜਿਹਾ, ਇੰਨਾ ਛੋਟਾ ਏ। ਰਾਈ, ਰਾਈ ਦਾ ਇੱਕ ਦਾਣਾ ਬੜਾ ਬਰੀਕ ਹੁੰਦਾ, ਰਾਈ ਦਸਵੇਂ ਭਾਏ, ਰਾਈ ਦੇ ਦਸਵੇਂ ਹਿੱਸੇ ਜਿੰਨਾ, ਇੰਨਾ ਬਰੀਕ ਹੈ। ਜੇ ਤੁਸੀਂ ਸ਼ਲੋਕਾਂ ਦੇ ਅਰਥ ਕਰੋਗੇ ਬਾਬਾ ਕਬੀਰ ਦੇ ਜਿਹੜੇ ਸ਼ਲੋਕ ਨੇ ਉਹਨਾਂ ਦਾ, ਤੇ ਇਹ ਸ਼ਲੋਕ ਜਿਹੜਾ ਗੂਜਰੀ ਰਾਗ ਦੇ ਵਿੱਚ ਬਾਬਾ ਜੀ ਦਾ, ਇਹਨਾਂ ਦੇ ਜਦੋਂ ਅਰਥ ਕਰੋਗੇ ਅਰਥ ਲਗਭਗ ਸੇਮ ਹੋਣਗੇ, ਬਰਾਬਰ ਹੋਣਗੇ, ਅਰਥਾਂ ਵਿੱਚ ਫਰਕ ਨਹੀਂ ਹੈ, ਥੋੜਾ ਅੱਖਰਾਂ 'ਚ ਫਰਕ ਹੈ ਜੋ ਸਾਂਝਾ ਤੁਹਾਡੇ ਨਾਲ ਕਰ ਦਿੱਤਾ ਹੈ। ਸੋ ਕਬੀਰ ਮੁਕਤ ਦੁਆਰਾ, ਮੁਕਤੀ ਦਾ ਦੁਆਰਾ, ਮੁਕਤ ਦੇ ਤੱਤੇ ਨੂੰ ਸਿਹਾਰੀ ਹੈ, ਇਸਤਰੀ ਲਿੰਗ ਸ਼ਬਦ ਹੈ ਮੁਕਤੀ। ਹੇ ਕਬੀਰ, ਮਾਇਆ ਦੀ ਖਲਾਸੀ, ਮਾਇਆ ਤੋਂ ਮੁਕਤੀ, ਵਿਕਾਰਾਂ ਤੋਂ ਮੁਕਤੀ, ਜਿਹੜਾ ਉਹ ਦਰਵਾਜ਼ਾ ਮੁਕਤੀ ਕਰਾਉਣ ਵਾਲਾ ਹੈ ਉਹ ਬਹੁਤ ਬਰੀਕ ਹੈ। ਹੇ ਕਬੀਰ, ਜੋ ਮਾਇਆ ਤੋਂ ਖਲਾਸੀ ਕਰਾਉਣ ਵਾਲਾ ਦਰਵਾਜ਼ਾ ਹੈ ਨਾ, ਵਿਕਾਰਾਂ ਤੋਂ ਛੁਡਾਉਣ ਵਾਲਾ ਦਰਵਾਜ਼ਾ ਹੈ, ਉਹ ਬੜਾ ਬਰੀਕ ਹੈ, ਰਾਈ ਤੋਂ ਦਸਵੇਂ ਹਿੱਸੇ ਜਿੰਨਾ ਬਹੁਤ ਬਰੀਕ ਹੈ। ਪਰ ਸਾਡਾ ਜਿਹੜਾ ਮਨ ਹੈ ਹੰਕਾਰ ਦੇ ਵਿੱਚ ਇੱਕ ਹਾਥੀ ਦੀ ਤਰ੍ਹਾਂ ਆਫਰਿਆ ਹੋਇਆ ਬਹੁਤ ਬੜਾ ਹੋ ਚੁੱਕਿਆ ਹੁੰਦਾ, ਜਿਸ ਕਰਕੇ ਉਸ ਬਰੀਕ ਦਰਵਾਜ਼ੇ ਥਾਣੀ ਲੰਘਣਾ ਬੜਾ ਔਖਾ ਲੱਗਦਾ। ਭਾਵ ਸਾਡੇ 'ਚ ਹੰਕਾਰ ਹੁੰਦਾ, ਨਿਮਰਤਾ ਨਹੀਂ ਹੁੰਦੀ। ਤੋ ਬਾਬਾ ਜੀ ਅੱਗੇ ਕਹਿੰਦੇ ਨੇ, ਮਨ ਤੋਂ ਮੈਗਲ ਹੋਏ ਰਹਾ। ਸਾਡਾ ਜਿਹੜਾ ਮਨ ਹੈ ਉਹ ਤਾਂ ਮਸਤ ਹਾਥੀ ਵਾਂਗੂ ਆਫਰਿਆ ਹੋਇਆ ਹੈ, ਮਸਤਿਆ ਹੋਇਆ ਹੈ। ਨਿਕਸਿਆ ਕਿਉਂ ਕਰ ਜਾਏ, ਫਿਰ ਇਹ ਰਾਈ ਦੇ ਦਸਵੇਂ ਹਿੱਸੇ ਜਿੰਨੇ ਦਰਵਾਜ਼ੇ ਵਿੱਚੋਂ ਕਿਵੇਂ ਲੰਘਿਆ ਜਾ ਸਕਦਾ? ਕਿਵੇਂ ਮਾਇਆ ਤੋਂ ਖਲਾਸੀ ਮਿਲ ਸਕਦੀ? ਕਿਵੇਂ ਅਸੀਂ ਵਿਕਾਰਾਂ ਤੋਂ ਬਚ ਸਕਦੇ ਹਾਂ? ਤੇ ਫਿਰ ਅੱਗੇ ਬਾਬਾ ਜੀ ਕਹਿੰਦੇ ਨੇ, ਐਸਾ ਸਤਿਗੁਰ ਜੇ ਮਿਲੈ, ਬਈ ਇਹੋ ਜਿਹਾ ਗੁਰੂ ਮਿਲ ਜਾਵੇ, ਤੁਠਾ ਕਰੇ ਪਸਾਓ। ਤੁਠਾ ਹੋਣਾ ਖੁਸ਼ ਹੋ ਕੇ, ਪਸਾਓ ਦਾ ਅਰਥ ਹੁੰਦਾ ਕਿਰਪਾ। ਖੁਸ਼ ਹੋ ਕੇ ਤਰੁੱਠ ਕੇ ਕਿਰਪਾ ਕਰ ਦੇਵੇ, ਉਹ ਦਰਵਾਜ਼ੇ ਜਿਹੜਾ ਰਾਈ ਤੋਂ ਬਰੀਕ ਹੈ ਉਹਦੇ ਵਿੱਚ ਲੰਘਣ ਦੀ ਜਾਚ ਦੱਸ ਦੇਵੇ, ਤਰੀਕਾ ਦੱਸ ਦੇਵੇ। ਤੇ ਕਹਿੰਦੇ ਨੇ ਫਿਰ ਉਹ ਮੁਕਤ ਦਾ ਜਿਹੜਾ ਦੁਆਰਾ ਬਰੀਕ ਹੈ ਨਾ, ਬਿਲਕੁਲ ਬਰੀਕ ਹੈ ਜਿਹੜਾ ਮੁਕਤ, ਇੱਥੇ ਵੀ ਤੱਤੇ ਨੂੰ ਸਿਹਾਰੀ ਲੱਗੀ ਹੋਈ ਹੈ, ਅਰਥ ਹੈ ਮੁਕਤੀ। ਮੁਕਤ ਦੁਆਰਾ ਮੋਕਲਾ, ਮੁਕਤੀ ਦਾ ਦਰਵਾਜ਼ਾ ਜਿਹੜਾ ਨਾ ਮੋਕਲਾ ਭਾਵ ਫਿਰ ਖੁੱਲਾ ਹੋ ਜਾਂਦਾ, ਵੱਡਾ ਹੋ ਜਾਂਦਾ, ਭਾਵ ਉਹਦੇ ਚੋਂ ਬੜਾ ਲੰਘਣਾ ਸੌਖਾ ਹੋ ਜਾਂਦਾ ਜੇ ਗੁਰੂ ਕਿਰਪਾ ਕਰ ਦੇਵੇ, ਰਹਿਮਤ ਕਰ ਦੇਵੇ, ਉਸ ਦਰਵਾਜ਼ੇ ਵਿੱਚ ਲੰਘਣ ਦੀ ਜਾਚ ਦੱਸ ਦੇਵੇ। ਮੁਕਤ ਦੁਆਰਾ ਮੋਕਲਾ ਸਹਿਜੇ ਆਵੋ ਜਾਓ, ਉੱਥੇ ਆਣਾ ਜਾਣਾ ਸਹਿਜੇ ਹੀ ਹੋ ਜਾਂਦਾ, ਬੜੇ ਆਰਾਮ ਨਾਲ ਆਇਆ ਜਾ ਜਾ ਸਕਦਾ ਜੇ ਗੁਰੂ ਤਰੁੱਠ ਕੇ ਕਿਰਪਾ ਕਰ ਦੇਵੇ, ਰਹਿਮਤ ਕਰ ਦੇਵੇ। ਸੋ ਇਹ ਸ਼ਲੋਕ ਜਿਹੜਾ ਗੂਜਰੀ ਰਾਗ ਦੇ ਵਿੱਚ ਦਰਜ ਹੈ ਬਾਬਾ ਕਬੀਰ ਜੀ ਦਾ। ਪਹਿਲੇ ਅਸੀਂ ਭਗਤ ਕਬੀਰ ਜੀ ਦੇ ਜਿਹੜੇ ਸ਼ਲੋਕ ਤੇਰਾਂ ਸੌ ਚੌਂਹਠ ਅੰਗ ਦੇ ਉੱਤੇ ਸ਼ੁਰੂ ਹੁੰਦੇ ਨੇ, ਉਹਨਾਂ ਦੇ ਵਿੱਚ ਸ਼ਲੋਕਾਂ ਦੇ ਵਿੱਚ ਅਸੀਂ ਮਿਲਾ ਕੇ ਦੇਖਿਆ, ਥੋੜਾ ਅੱਖਰੀ ਫਰਕ ਹੈ, ਤੇ ਬਾਅਦ ਵਿੱਚ ਅਸੀਂ ਇਹਦੇ ਅਰਥ ਕੀਤੇ ਨੇ, ਸਮਝੇ ਨੇ, ਤੇ ਉਹ ਅਰਥ ਲਗਭਗ ਦੋਨੇ ਪਾਸੇ ਸੇਮ ਹੋਣਗੇ। ਤੇ ਕਬੀਰ ਸਾਹਿਬ ਇਹੀ ਕਹਿੰਦੇ ਨੇ ਕਿ ਜਿਹੜਾ ਮਾਇਆ ਤੋਂ ਖਲਾਸੀ ਦਾ, ਵਿਕਾਰਾਂ ਤੋਂ ਛਡਾਉਣ ਦਾ ਦਰਵਾਜ਼ਾ ਹੈ ਨਾ, ਉਹ ਬਹੁਤ ਨਿਮਰਤਾ ਵਾਲਾ ਹੈ, ਭਾਵ ਬਹੁਤ ਬਰੀਕ ਹੈ, ਉੱਥੇ ਨਿਮਰਤਾ ਕਰਕੇ ਹੀ ਲੰਘ ਹੋਣਾ, ਨਿਮਰਤਾ ਵਿੱਚ ਆ ਕੇ ਲੰਘ ਹੋਣਾ। ਪਰ ਅਸੀਂ ਗੁਰੂ ਤੋਂ ਬਿਨਾਂ ਹੰਕਾਰੇ ਫਿਰਦੇ, ਆਫਰੇ ਫਿਰਦੇ ਹਾਂ, ਹਾਥੀ ਵਾਂਗੂ ਵੱਡੇ ਹੋ ਕੇ ਉਸ ਰਾਈ ਦੇ ਦਸਵੇਂ ਹਿੱਸੇ ਚੋਂ, ਦਰਵਾਜ਼ੇ ਚੋਂ ਨਹੀਂ ਲੰਘਿਆ ਜਾਣਾ। ਗੁਰੂ ਕਿਰਪਾ ਕਰ ਦੇਵੇ, ਸਾਡੇ ਮਨ ਨੂੰ ਉਸ ਰਾਈ ਦੇ ਦਸਵੇਂ ਹਿੱਸੇ ਤੋਂ ਵੀ ਬਰੀਕ ਕਰ ਦੇਵੇ, ਨਿਮਰਤਾ ਵਿੱਚ ਲਿਆ ਦੇਵੇ, ਤਾਂ ਫਿਰ ਉਸ ਦਰਵਾਜ਼ੇ ਦੇ ਵਿੱਚ ਆਣਾ ਜਾਣਾ ਸੌਖਾ ਹੋ ਜਾਵੇਗਾ। ਤੋਂ ਅਗਲੀ ਵੀਡੀਓ ਵਿੱਚ ਗੁਰੂ ਅਮਰਦਾਸ ਜੀ ਦਾ ਸੱਚੇ ਪਾਤਸ਼ਾਹ ਨੇ ਜੋ ਸ਼ਲੋਕ ਥੱਲੇ ਦਰਜ ਕੀਤਾ ਹੈ ਉਹ ਵੀ ਵਿਚਾਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।